ਇਸ ਵਕਤ ਦੀ ਬਹੁਤ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਉੱਤੇ ਫਾਇਰਿੰਗ ਹੋਈ ਹੈ। ਹਿੰਦੂ ਆਗੂਆਂ ਦੇ ਨਾਲ ਝੜਪ ਹੋਈ ਸੀ। ਲਾਈਵ ਫੁਟੇਜ ਸਾਹਮਣੇ ਆਈ ਹੈ। ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਚੱਲਦੇ ਹਾਂ। ਇਹ ਫਾਇਰਿੰਗ ਅੰਮ੍ਰਿਤਸਰ ਦੇ ਵਿੱਚ ਹੋਈ ਹੈ। ਹਿੰਦੂ ਆਗੂਆਂ ਦੇ ਨਾਲ ਸੜਕ ਦੇ ਉੱਤੇ ਇਹਨਾਂ ਦੀ ਲੜਾਈ ਹੁੰਦੀ ਹੈ, ਭੜਥੂ ਪੈ ਜਾਂਦਾ ਹੈ। ਤਾਂ ਅਸੀਂ ਮੌਕੇ ਦੀਆਂ ਸਾਂਝੀਆਂ ਤਸਵੀਰਾਂ ਕਰਾਂਗੇ, ਮਾਮਲਾ ਵੀ ਸਾਰੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਇਸ ਵਕਤ ਜੋ ਵੱਡੀ ਖਬਰ ਇਹ ਆ ਰਹੀ ਹੈ ਕਿ ਹਿੰਦੂ ਆਗੂਆਂ ਦੀ ਸ਼ਿਵ ਸੈਨਾ ਦੀ ਪਹਿਲਾਂ ਬਹਿਸ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ ਸੜਕ ਦੇ ਉੱਤੇ ਔਰ ਉਸ ਤੋਂ ਬਾਅਦ ਇਹ ਬਹਿਸ ਜਿਹੜੀ ਹੈ ਬਦਲਦੀ ਜਾਂਦੀ ਹੈ, ਮਾਹੌਲ ਗਰਮਾਇਆ ਜਾਂਦਾ ਔਰ ਉਸ ਤੋਂ ਬਾਅਦ ਉੱਥੇ ਗੋਲੀਆਂ ਚੱਲ ਪੈਂਦੀ ਹੈ। ਦੱਸਿਆ ਜਾ ਰਿਹਾ ਕਿ ਸੁਧੀਰ ਸੂਰੀ ਦੇ ਗੋਲੀ ਲੱਗੀ ਹੈ ਔਰ ਉਸ ਨੂੰ ਹਸਪਤਾਲ ਲੈ ਕੇ ਜਾਇਆ ਜਾ ਰਿਹਾ ਹੈ। ਤਾਂ ਇਸੇ ਦੌਰਾਨ ਤਸਵੀਰਾਂ, ਟੀਮ ਨੂੰ ਗੁਜ਼ਾਰਿਸ਼ ਹੈ ਕਿ ਤਸਵੀਰਾਂ ਦਿਖਾਈਆਂ ਜਾਣ। ਉਹ ਤਸਵੀਰਾਂ ਦੇ ਵਿੱਚ ਜ਼ਿਕਰ ਹੋਵੇਗਾ ਕਿ ਕਿਵੇਂ ਫਾਇਰਿੰਗ ਹੋਈ ਹੈ। ਬਹਿਸ ਦੀ ਤਸਵੀਰਾਂ ਦਿਖਾ ਰਹੇ ਆ। ਸੁਧੀਰ ਸੂਰੀ ਜਿਹੜੇ ਰੋਡ ਦੇ ਉੱਤੇ ਬੈਠੇ ਹੋਏ ਨੇ, ਹਿੰਦੂ ਆਗੂਆਂ ਦੇ ਨਾਲ ਬਹਿਸ ਕਰ ਰਹੇ ਨੇ ਔਰ ਬਹਿਸ ਹੁੰਦੀ ਕਿਉਂ ਹੈ, ਉਹ ਵੀ ਜਲਦ ਅਸੀਂ ਤੁਹਾਡੇ ਨਾਲ ਰਾਬਤਾ ਕਾਇਮ ਕਰਾਵਾਂਗੇ ਪੱਤਰਕਾਰ ਦਾ ਮੌਕੇ ਤੋਂ। ਪਰ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸੁਧੀਰ ਸੂਰੀ ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ ਹਿੰਦੂ ਆਗੂਆਂ ਦੇ ਵੱਲੋਂ ਔਰ ਮਾਹੌਲ ਜਿਹੜਾ ਹੈ ਉਹ ਗਰਮਾ ਜਾਂਦਾ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਸੁਧੀਰ ਸੂਰੀ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਹਸਪਤਾਲ ਪਹੁੰਚਾਉਣ ਦੇ ਤੁਸੀਂ ਦੇਖ ਰਹੇ ਹੋ ਸਾਫ਼ ਪੁਲਿਸ ਚੁੱਪ ਖੜੀ ਹੈ, ਬਹਿਸ ਵੱਧ ਰਹੀ ਹੈ। ਪੁਲਿਸ ਨੇ ਇੱਕ ਵਾਰ ਨਾ ਚਾਹਿਆ ਕਿ ਜੇਕਰ ਇਹ ਬਹਿਸ ਇੱਥੇ ਹੀ ਰੋਕ ਦਿੱਤੀ ਜਾਂਦੀ ਤਾਂ ਸ਼ਾਇਦ ਗੋਲੀਆਂ ਚੱਲਣ ਤੱਕ ਦੀ ਨੌਬਤ ਨਾ ਆਉਂਦੀ। ਤਾਂ ਇੱਕ ਪਾਸੇ ਫੋਨ ਕੀਤੇ ਜਾ ਰਹੇ ਨੇ ਸ਼ਿਵ ਸੈਨਾ ਆਗੂਆਂ ਦੇ ਵੱਲੋਂ, ਉਹ ਫੋਨ ਕਰਕੇ ਆਪਣੇ ਬੰਦੇ ਬੁਲਾ ਰਹੇ ਨੇ, ਦੂਸਰੇ ਪਾਸੇ ਹਿੰਦੂ ਸੰਗਠਨ ਦੇ ਨੇਤਾ ਨੇ ਉਹ ਬਹਿਸ ਰਹੇ ਨੇ, ਪਰ ਪੁਲਿਸ ਨੇ ਕੋਈ ਵੀ ਇਹਨਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ। ਜੇਕਰ ਪੁਲਿਸ ਇੱਥੇ ਦਖਲਅੰਦਾਜ਼ੀ ਕਰ ਲੈਂਦੀ ਤਾਂ ਇਹ ਵਾਰਦਾਤ ਨਾ ਰੁਕਦੀ, ਪਰ ਇਹ ਵਾਰਦਾਤ ਜਿਹੜੀ ਵੱਧ ਜਾਂਦੀ ਹੈ, ਉਸ ਤੋਂ ਬਾਅਦ ਹਿੰਦੂ ਆਗੂ ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਾਈਵ ਤਸਵੀਰਾਂ। ਹਿੰਦੂ ਆਗੂ ਤੇ ਸ਼ਿਵ ਸੈਨਾ ਆਗੂ ਆਮਣੇ ਸਾਹਮਣੇ ਹੋ ਜਾਂਦੇ ਆ ਔਰ ਸੁਧੀਰ ਸੂਰੀ ਦੇ ਗੋਲੀ ਲੱਗੀ ਹੈ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਤਾਂ ਬਹੁਤ ਵੱਡੀ ਖਬਰ ਕਹੀ ਜਾ ਸਕਦੀ ਹੈ। ਤਾਂ ਟੀਮ ਨੂੰ ਗੁਜ਼ਾਰਿਸ਼ ਹੈ ਕਿ ਪੱਤਰਕਾਰ ਦੇ ਨਾਲ ਰਾਬਤਾ ਕਰਵਾਇਆ ਜਾਵੇ ਔਰ ਸਾਰਾ ਮਾਮਲਾ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇ ਕਿ ਇਹ ਮਾਮਲਾ ਭਖਿਆ ਕਿਉਂ ਹੈ, ਇਹ ਮਾਮਲੇ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਕੌਣ ਕਿਸ ਨੇ ਸ਼ੁਰੂਆਤ ਕੀਤੀ, ਸੁਧੀਰ ਸੂਰੀ ਦੇ ਨਾਲ ਇਹ ਬਹਿਸ ਕਿਉਂ ਵੱਧ ਗਈ ਔਰ ਉਸ ਤੋਂ ਬਾਅਦ ਪੁਲਿਸ ਨੂੰ ਆਖਰਕਾਰ ਵਿੱਚ ਆਉਣਾ ਪਿਆ, ਪੁਲਿਸ ਨੂੰ ਇਹ ਮਾਮਲਾ ਸੁਲਝਾਉਣਾ ਪਿਆ। ਤਾਂ ਪੁਲਿਸ ਦੇ ਸਾਹਮਣੇ ਗੋਲੀ ਚੱਲੀ ਹੈ, ਇਹ ਸਵਾਲ ਖੜੇ ਕਰਦਾ। ਤੁਸੀਂ ਦੇਖ ਰਹੇ ਹੋ ਕਿਵੇਂ ਇੱਕ ਦੂਸਰੇ ਦੇ ਗਲ ਪੈਂਦੇ ਨਜ਼ਰ ਦਿਖਾਈ ਦੇ ਰਹੇ ਨੇ ਹਿੰਦੂ ਆਗੂ ਤੇ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਔਰ ਇਹ ਬਹਿਸ ਦੇ ਵਿੱਚ ਮਾਹੌਲ ਗਰਮਾ ਜਾਂਦਾ ਹੈ। ਪੰਜਾਬ ਪੁਲਿਸ ਪੂਰੀ ਛੁਡਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਕਿਤੇ ਨਾ ਕਿਤੇ ਇਹ ਮਸਲਾ ਵੱਧ ਜਾਂਦਾ ਹੈ ਔਰ ਇਸ ਨੂੰ ਸਮਝਾਉਣ ਦੇ ਲਈ, ਇਸ ਨੂੰ ਠੀਕ ਕਰਨ ਦੇ ਲਈ ਪੁਲਿਸ ਜ਼ੋਰ ਤਾਂ ਪੂਰਾ ਲਗਾਉਂਦੀ ਹੈ, ਪਰ ਇੱਕ ਗੋਲੀ ਫਿਰ ਚੱਲ ਜਾਂਦੀ ਹੈ। ਸੁਧੀਰ ਸੂਰੀ ਜ਼ਖਮੀ ਹੋ ਜਾਂਦੇ ਨੇ, ਅੰਮ੍ਰਿਤਸਰ ਦੇ ਸ਼ਿਵ ਸੈਨਾ ਆਗੂ ਨੇ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਇਸ ਨੂੰ ਲੈ ਕੇ ਹੁਣ ਸਿਆਸਤ ਦੇ ਵਿੱਚ ਫਿਰ ਤੋਂ ਸਵਾਲ ਬਵਾਲ ਖੜੇ ਹੋਣਗੇ। ਇਹ ਉਹ ਆਗੂਆਂ ਨੇ ਜੋ ਅੰਮ੍ਰਿਤਪਾਲ ਦਾ ਵਿਰੋਧ ਵੀ ਕਰ ਰਹੇ ਸਨ। ਅੰਮ੍ਰਿਤਪਾਲ ਨੇ ਵੀ ਇਹਨਾਂ ਦੇ ਵਿਰੋਧ ਦਾ ਜਵਾਬ ਦਿੱਤਾ ਜਾਂ ਅੰਮ੍ਰਿਤਪਾਲ ਨੇ ਵੀ ਇਹਨਾਂ ਦਾ ਵਿਰੋਧ ਕੀਤਾ। ਤਾਂ ਇੱਕ ਤਰਫ ਕਿਹਾ ਜਾਵੇ ਤਾਂ ਧਰਮ ਦੀ ਰਾਜਨੀਤੀ, ਪੰਜਾਬ ਦੇ ਵਿੱਚ ਧਰਮ ਨੂੰ ਲੈ ਕੇ ਬਹੁਤ ਕਲੈਸ਼ ਜੇਕਰ ਕਿਹਾ ਜਾਵੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ, ਤਾਂ ਅਜਿਹੇ ਕਲੈਸ਼ ਬਹੁਤ ਵੱਡੇ ਵਿਵਾਦ ਖੜੇ ਕਰ ਸਕਦੇ ਨੇ। ਪਹਿਲਾਂ ਵੀ ਪਟਿਆਲਾ ਦੇ ਵਿੱਚ ਵੀ ਅਜਿਹਾ ਹੋਇਆ, ਪਰ ਉਹ ਇੱਕ ਅਲੱਗ ਮੈਟਰ ਸੀਗਾ। ਪਰ ਇਹ ਜਿਹੜਾ ਹਿੰਦੂ ਆਗੂ ਤੇ ਸ਼ਿਵ ਸੈਨਾ ਆਗੂ ਆਮਣੇ ਸਾਹਮਣੇ ਹੋਏ ਨੇ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੋਲੀ ਚੱਲਣ ਦੀ ਤਸਵੀਰ ਸਾਹਮਣੇ ਆਈ ਹੈ ਜਦੋਂ ਝੜਪ ਵੱਧ ਗਈ, ਮਾਹੌਲ ਗਰਮਾ ਗਿਆ ਔਰ ਇਹ ਗੋਲੀ ਸੁਧੀਰ ਸੂਰੀ ਦੇ ਲੱਗਦੀ ਹੈ ਤਾਂ ਖੜੇ ਪੈਰ ਉਹਨਾਂ ਨੂੰ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਲਿਜਾਇਆ ਗਿਆ ਔਰ ਉਹ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਔਰ ਲੋਕ ਜਿਹੜੇ ਆ ਉੱਥੇ ਮਾਹੌਲ ਗਰਮਾ ਜਾਂਦਾ ਹੈ, ਤਾਂ ਸਾਰਾ ਧਰਨਾ ਚੁੱਕਿਆ ਜਾਂਦਾ ਹੈ। ਤਾਂ ਬਹੁਤ ਤੇਜ਼ ਗੱਡੀ ਭਜਾਈ ਜਾਂਦੀ ਹੈ, ਹਸਪਤਾਲ ਪਹੁੰਚਾਇਆ ਜਾਂਦਾ ਸੁਧੀਰ ਸੂਰੀ ਨੂੰ। ਤਾਂ ਅਫਰਾ ਤਫਰੀ ਮੌਕੇ ਤੇ ਮਚ ਗਈ ਹੈ। ਤਾਂ ਬਹੁਤ ਵੱਡੀ ਖਬਰ ਕਿ ਮਾੜੀ ਜੀ ਗੱਲ ਨੂੰ ਲੈ ਕੇ ਮਾਹੌਲ ਇੰਨਾ ਗਰਮਾ ਗਿਆ, ਜਿਸ ਤੋਂ ਬਾਅਦ ਸੁਧੀਰ ਸੂਰੀ ਦੇ ਗੋਲੀ ਲੱਗੀ ਹੈ, ਹਿੰਦੂ ਆਗੂਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹੁਣ ਪੁਲਿਸ ਇਸ ਦੀ ਜਵਾਬਦੇਹੀ ਜ਼ਰੂਰ ਹੋਵੇਗੀ। ਪੁਲਿਸ ਨੇ ਉੱਥੇ ਪਹਿਲਾਂ ਮਾਹੌਲ ਸ਼ਾਂਤ ਕਿਉਂ ਨਹੀਂ ਕੀਤਾ? ਜੇਕਰ ਮਾਹੌਲ ਸ਼ਾਂਤ ਕਰ ਲੈਂਦੇ ਤਾਂ ਸ਼ਾਇਦ ਗੋਲੀ ਨਾ ਚੱਲਦੀ। ਜਿਸ ਵੱਲੋਂ ਗੋਲੀ ਚਲਾਈ ਗਈ ਹੈ ਕਿ ਉਹ ਪੁਲਿਸ ਦੇ ਹੱਥ ਦੇ ਵਿੱਚ ਹੈ, ਪੁਲਿਸ ਨੇ ਕਾਬੂ ਕੀਤਾ ਹੈ ਜਾਂ ਨਹੀਂ, ਪਰ ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ। ਟੀਮ ਨੂੰ ਇੱਕ ਵਾਰ ਫਿਰ ਤੋਂ ਗੁਜ਼ਾਰਿਸ਼ ਹੈ ਕਿ ਰਾਬਤਾ ਕਾਇਮ ਕਰਾਇਆ ਜਾਵੇ ਪੱਤਰਕਾਰ ਦੇ ਨਾਲ, ਤਾਂ ਕਿ ਮਾਮਲਾ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ ਕਿ ਮਾਮਲਾ ਵਧਿਆ ਕਿਵੇਂ ਹੈ, ਕੀ ਅਜਿਹਾ ਉੱਥੇ ਬਹਿਸਬਾਜ਼ੀ ਜਿਹੜੀ ਬਦਲ ਗਈ, ਗੋਲੀਆਂ ਚੱਲ ਪਈਆਂ, ਤਾਂ ਉਹ ਬਹੁਤ ਵੱਡੇ ਸਵਾਲ ਖੜੇ ਕਰਦਾ। ਤਾਂ ਅਸੀਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਿਵ ਸੈਨਾ ਆਗੂ ਤੇ ਹਿੰਦੂ ਲੀਡਰਾਂ ਵਿੱਚ ਫਾਇਰਿੰਗ ਹੁੰਦੀ ਹੈ ਔਰ ਇਹ ਗੋਲੀ ਲੱਗਦੀ ਹੈ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਉੱਤੇ। ਤਾਂ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਨੇ, ਬਹੁਤ ਵੱਡੀਆਂ ਗੱਲਾਂ ਨੇ। ਤਾਂ ਇਹ ਸਵਾਲ ਜਿਹੜੇ ਨੇ ਖੜੇ ਹੁੰਦੇ ਨੇ ਪ੍ਰਸ਼ਾਸਨ ਦੇ ਉੱਤੇ। ਪ੍ਰਸ਼ਾਸਨ ਦੀ ਅੱਖਾਂ ਦੇ ਸਾਹਮਣੇ ਗੋਲੀ ਚੱਲੀ ਹੈ, ਪ੍ਰਸ਼ਾਸਨ ਦੀ ਅੱਖਾਂ ਦੇ ਸਾਹਮਣੇ ਗੋਲੀ ਲੱਗੀ ਹੈ, ਪ੍ਰਸ਼ਾਸਨ ਦੀ ਅੱਖਾਂ ਦੇ ਸਾਹਮਣੇ ਆਰੋਪੀ ਨੇ, ਪ੍ਰਸ਼ਾਸਨ ਦੀ ਅੱਖਾਂ ਦੇ ਸਾਹਮਣੇ ਸਭ ਕੁਝ ਹੋਇਆ, ਤਾਂ ਕੌਣ ਜ਼ਿੰਮੇਵਾਰ ਫਿਰ ਇਸ ਦਾ? ਪ੍ਰਸ਼ਾਸਨ ਹੀ ਹੋਵੇਗਾ। ਪ੍ਰਸ਼ਾਸਨ ਨੂੰ ਇਸ ਦੀ ਜਵਾਬਦੇਹੀ ਦੇਣੀ ਪੈਣੀ ਹੈ। ਇੰਨੀ ਪੁਲਿਸ ਫੋਰਸ ਉੱਥੇ ਕੀ ਕਰਦੀ ਸੀ ਜੇਕਰ ਦੋ ਸੰਗਠਨਾਂ ਦੇ ਵਿੱਚ ਇਹ ਭਾਰੀ ਲੜਾਈ ਹੋ ਜਾਂਦੀ ਹੈ? ਪਹਿਲਾਂ ਚੁੱਪਚਾਪ ਰਹੇ, ਉਸ ਤੋਂ ਬਾਅਦ ਲੜਾਈ ਵੱਧ ਗਈ, ਸੁਧੀਰ ਸੂਰੀ ਤੇ ਗੋਲੀ ਲੱਗ ਗਈ, ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਔਰ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ ਪ੍ਰਸ਼ਾਸਨ ਦੇ ਉੱਤੇ। ਤਾਂ ਅਸੀਂ ਲਾਈਵ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਸ ਵਕਤ ਦੀ ਬਹੁਤ ਵੱਡੀ ਖਬਰ ਕਹੀ ਜਾ ਸਕਦੀ ਹੈ, ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀਆਂ ਨੇ। ਅੰਮ੍ਰਿਤਸਰ ਤੋਂ ਇਹ ਲਾਈਵ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇਹ ਲੜਾਈ ਹੋਈ ਹੈ ਸ਼ਿਵ ਸੈਨਾ ਆਗੂ।
ਇੱਧਰ ਆਇਓ ਯਾਰ, ਬਾਹਰ ਆਇਆ। ਕਿੱਥੇ ਆ? ਓਏ ਆਹੋ।
ਸ਼ਿਵ ਸੈਨਾ ਤੇ ਹਿੰਦੂ ਆਗੂਆਂ ਦੀ ਇਹ ਲੜਾਈ ਦੀ ਕਿਹਾ ਜਾਵੇ ਤਾਂ ਬਹੁਤ ਵੱਡੇ ਮਾਹੌਲ ਦੇ ਵਿੱਚ ਬਦਲ ਜਾਂਦੀ ਹੈ। ਮਾਹੌਲ ਤੁਸੀਂ ਦੇਖ ਸਕਦੇ ਹੋ ਕਿਵੇਂ ਗਰਮਾਇਆ ਹੋਇਆ ਹੈ ਔਰ ਗਾਲੀ ਗਲੋਚ ਕੀਤੀ ਜਾਂਦੀ ਹੈ, ਹੱਥੋਂ ਪਾਈ ਪਹਿਲਾਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਮਾਮਲਾ ਨਾ ਸੁਲਝਿਆ ਤਾਂ ਫਿਰ ਗੋਲੀਆਂ ਚਲਾਉਣੀਆਂ ਪਈਆਂ ਹਿੰਦੂ ਆਗੂਆਂ ਨੂੰ। ਔਰ ਇਹ ਹਿੰਦੂ ਆਗੂਆਂ ਦੀ ਗਲਤੀ ਕਿਹਾ ਜਾਵੇ, ਹੁਣ ਪ੍ਰਸ਼ਾਸਨ ਇਸ ਦੀ ਜਾਂਚ ਦਾ ਵਿਸ਼ਾ ਰੱਖੇਗੀ, ਪਰ ਸੁਧੀਰ ਸੂਰੀ ਦੇ ਗੋਲੀ ਲੱਗੀ ਹੈ, ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਉਹਨਾਂ ਦੀ ਹਾਲਤ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤਾਂ ਇਸ ਵਕਤ ਦੀ ਬਹੁਤ ਵੱਡੀ ਖਬਰ ਕਹੀ ਜਾ ਸਕਦੀ ਹੈ। ਤਾਂ ਦੇਖਣਾ ਹੋਵੇਗਾ ਕਿ ਹੁਣ ਇਸ ਮਾਮਲੇ ਦੇ ਵਿੱਚ ਕੀ ਅਗਲੀ ਕਾਰਵਾਈ ਹੋਵੇਗੀ ਪੁਲਿਸ ਦੇ ਵਿੱਚ, ਪਰ ਇਹ ਜਿਹੜੀ ਗੋਲੀਆਂ ਚੱਲੀਆਂ ਨੇ, ਇਹ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ। ਤਾਂ ਅਸੀਂ ਦਰਸ਼ਕਾਂ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਅਸੀਂ ਦਰਸ਼ਕਾਂ ਨੂੰ ਉਹ ਐਕਸਕਲੂਸਿਵ ਤਸਵੀਰ ਦਿਖਾ ਰਹੇ ਹਾਂ ਜਦੋਂ ਗੋਲੀ ਚੱਲੀ ਹੈ, ਜਦੋਂ ਸੁਧੀਰ ਸੂਰੀ ਦੇ ਗੋਲੀਆਂ ਲੱਗੀਆਂ ਨੇ ਤਾਂ ਉਦੋਂ ਉੱਥੇ ਗੱਡੀ ਤੇ ਪਾ ਕੇ ਦਵਾ ਦਵ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਉਦੋਂ ਤੱਕ ਪੁਲਿਸ ਨੇ ਉਹਨਾਂ ਦਾ ਗੁੱਸਾ ਕਾਬੂ ਕਰਨਾ ਔਖਾ ਹੋ ਗਿਆ। ਜਿਹੜੇ ਉਹਨਾਂ ਹੁਣ ਇਸ ਤੋਂ ਬਾਅਦ ਮਾਹੌਲ ਗਰਮਾ ਸਕਦਾ ਹੈ, ਇਸ ਤੋਂ ਬਾਅਦ ਸਿਆਸੀ ਬਵਾਲ ਖੜਾ ਹੋ ਸਕਦਾ ਹੈ। ਕਾਰਵਾਈ ਦਾ ਵਿਸ਼ਾ ਹੈ ਕਿਸ ਨੇ ਸ਼ੁਰੂਆਤ ਕੀਤੀ, ਕਿਸ ਨੇ ਗੋਲੀਆਂ ਚਲਾਈ ਔਰ ਇਹ ਧਰਨੇ ਪਿੱਛੇ ਜਦੋਂ ਆਮਣੇ ਸਾਹਮਣੇ ਹੋਏ ਦੋਨੋਂ ਸੰਗਠਨ ਤਾਂ ਕੌਣ ਇਸ ਦੇ ਪਿੱਛੇ ਅਸਲ ਬੰਦਾ ਹੋ ਸਕਦਾ ਹੈ, ਉਹ ਵੀ ਬਹੁਤ ਜ਼ਰੂਰੀ ਤੇ ਬਹੁਤ ਵੱਡੀ ਖਬਰ ਹੋ ਸਕਦੀ ਹੈ। ਤਾਂ ਇਸ ਵਕਤ ਦੀ ਬਹੁਤ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼ਿਵ ਸੈਨਾ ਆਗੂ ਜਿਹੜੇ ਨੇ ਸੁਧੀਰ ਸੂਰੀ ਦੇ ਉੱਤੇ ਫਾਇਰਿੰਗ ਹੋਈ ਹੈ। ਮੂਰਤੀਆਂ ਦੇ ਖੰਡਨ ਨੂੰ ਲੈ ਕੇ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ। ਉਸੇ ਦੌਰਾਨ ਉੱਥੇ ਹਿੰਦੂ ਆਗੂ ਪਹੁੰਚ ਜਾਂਦੇ ਨੇ ਔਰ ਲੜਾਈ ਲੜਾਈ ਦੇ ਵਿੱਚ ਇੱਕ ਦੂਸਰੇ ਦੇ ਜਿਹੜੀ ਹੱਥੋਂ ਪਾਈ ਕਰਨ ਲੱਗ ਜਾਂਦੇ ਆ, ਗਾਲੀ ਗਲੋਚ ਕਰਨ ਲੱਗ ਜਾਂਦੇ ਆ। ਉਸ ਤੋਂ ਬਾਅਦ ਸੁਧੀਰ ਸੂਰੀ ਦੇ ਉੱਤੇ ਫਾਇਰਿੰਗ ਹੁੰਦੀ ਹੈ। ਹਾਲੇ ਤੱਕ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਸਕਾਟ ਹਸਪਤਾਲ ਦੇ ਵਿੱਚ ਉਹ ਭਰਤੀ ਨੇ, ਚਾਰ ਗੋਲੀਆਂ ਉਹਨਾਂ ਦੇ ਲੱਗੀਆਂ ਨੇ, ਪਰ ਕੀ ਇਸ ਦੇ ਵਿੱਚ ਉਹਨਾਂ ਦੀ ਜਾਨ ਬਚ ਜਾਵੇਗੀ, ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਚਾਰ ਪੰਜ ਗੋਲੀਆਂ ਲੱਗਣ ਤੋਂ ਬਾਅਦ ਵੀ ਜੇਕਰ ਉਹਨਾਂ ਦੀ ਸਿਹਤ ਦੱਸੀ ਜਾ ਰਹੀ ਹੈ ਬਹੁਤ ਨਾਜ਼ੁਕ ਹੈ। ਬਹੁਤ ਹੀ ਜ਼ਿਆਦਾ ਵੱਡੀ ਖਬਰ ਹੈ ਕਿ ਚਾਰ ਤੋਂ ਪੰਜ ਗੋਲੀਆਂ ਉਹਨਾਂ ਦੇ ਮਾਰੀ ਗਈ ਹੈ, ਸਾਰੇ ਪਾਸੇ ਭਰਥੂ ਪੈ ਗਿਆ ਹੈ। ਬਹੁਤ ਵੱਡੀ ਖਬਰ ਹੈ। ਤਾਂ ਹੁਣ ਇਹ ਸਵਾਲ ਖੜੇ ਹੁੰਦੇ ਨੇ ਕਿ ਇਸ ਦੇ ਪਿੱਛੇ ਹੈ ਕੌਣ ਹੈ? ਤਾਂ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ। ਅੰਮ੍ਰਿਤਸਰ ਦੇ ਵਿੱਚ ਇਹ ਵਾਕਾ ਹੋਇਆ ਹੈ। ਇਸ ਵਾਕੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹੁਣ ਲੋਕ ਜਿਹੜੇ ਆ ਪ੍ਰਤੀਕਿਰਿਆਵਾਂ ਇਸ ਦੇ ਉੱਤੇ ਦੇ ਰਹੇ ਨੇ ਕਿ ਮਾਹੌਲ ਖਰਾਬ ਕਰ ਰਹੇ ਨੇ ਲੋਕ, ਕੁਝ ਲੋਕ, ਪਰ ਹੁਣ ਇਸ ਦੇ ਪਿੱਛੇ
ਇੱਧਰ ਆਇਓ ਯਾਰ, ਬਾਹਰ ਆਇਆ।